ਆਪਾਂ ਜੀ ਮਲੇਰਕੋਟਲਾ ਤੋਂ ਵੀਹ ਕਿਲੋਮੀਟਰ ਦੂਰ ਲੁਧਿਆਣੇ ਵੱਲੋਂ ਤੁਹਾਨੂੰ ਲੈ ਕੇ ਪਹੁੰਚੇ ਇੱਕ ਬਹੁਤ ਹੀ ਸ਼ਾਨਦਾਰ ਰੈਸਟੋਰੈਂਟ, ਜਿਹਦਾ ਨਾਮ ਹੈ La Familia। ਤੇ ਜਿੰਨਾ ਇਹਨਾਂ ਦਾ ਨਾਮ ਸ਼ਾਨਦਾਰ ਹੈ, ਜਦੋਂ ਤੁਸੀਂ ਐਂਟਰ ਕਰਦੇ ਹੋ ਓਨੀ ਸੋਹਣੀ ਇੱਥੇ ਮਿਲਣੀ ਹੈ ਜੀ ਤੁਹਾਨੂੰ ਐਂਬੀਐਂਸ। ਨਾਲ ਦੀ ਨਾਲ ਇੱਥੇ ਮਿਲਣੀ ਆ ਬਹੁਤ ਹੀ ਸ਼ਾਨਦਾਰ ਇੰਸਟਾਗ੍ਰਾਮੇਬਲ ਆਊਟਡੋਰ ਜਿਹੜੀ ਸਿਟਿੰਗ, ਜਿੱਥੇ ਬੈਠ ਕੇ ਤੁਸੀਂ ਆਪਣਾ ਮੂਡ ਹੈ ਉਹ ਫਰੈਸ਼ ਕਰ ਸਕਦੇ ਹੋ। ਅਗਰ ਆਪਾਂ ਅੱਗੇ ਗੱਲ ਕਰੀਏ ਤਾਂ ਇਨਡੋਰ ਡਾਈਨਿੰਗ ਏਰੀਆ ਮਿਲਣਾ, ਜਿੱਥੇ ਤੁਸੀਂ ਇਹਨਾਂ ਦਾ ਬਹੁਤ ਹੀ ਜਿਹੜਾ ਵਧੀਆ ਫੂਡ ਹੈ, ਬਹੁਤ ਹੀ ਅਹ, ਸਵਾਦਿਸ਼ਟ ਫੂਡ ਹੈ, ਉਹਨੂੰ ਇੰਜੋਏ ਕਰ ਸਕਦੇ ਹੋ। ਤੇ ਫੂਡ ਦੀਆਂ ਚਾਰ ਸੌ ਤੋਂ ਵੱਧ ਆਈਟਮਾਂ ਇਹਨਾਂ ਕੋਲੇ ਤੁਸੀਂ ਜਿਹੜੀਆਂ ਹੈਗੀਆਂ ਨੇ ਇੰਜੋਏ ਕਰ ਸਕਦੇ ਹੋ। ਇੱਥੇ ਬਸ ਨਹੀਂ, ਇਹਦੇ ਨਾਲ ਨਾਲ ਤੁਹਾਨੂੰ ਮਿਲਣਾ ਜੀ ਪ੍ਰਾਈਵੇਟ ਡਾਈਨਿੰਗ। ਹੋਰ ਬਹੁਤ ਹੀ ਕਮਾਲ ਦੀ ਆਈਟਮ ਇਹਨਾਂ ਕੋਲੇ ਮਿਲਦੀ ਹੈ, ਜਿਹੜੀ ਆਪਣੇ ਏਰੀਆ ਦੇ ਵਿੱਚ ਆਸ-ਪਾਸ ਕਿਤੋਂ ਨਹੀਂ ਮਿਲਦੀ, ਸਨੋਫਲੇਕਸ।
ਨਾਲ ਹੀ ਇੱਥੇ ਸ਼ੁਰੂ ਕਰਨ ਜਾ ਰਹੇ ਨੇ ਬੈਂਕੁਏਟ ਹਾਲ ਦੀ ਫੈਸਿਲਿਟੀ। ਪਲੱਸ ਮਲੇਰਕੋਟਲਾ ਵਾਲਿਆਂ ਵੱਲੋਂ ਤਾਂ ਇੱਥੇ ਵਿਜ਼ਿਟ ਕਰਨਾ ਬਣਦਾ, ਕਿਉਂਕਿ ਈਦ ਦੇ ਮੌਕੇ ਤੇ ਖਾਸ ਆਫਰ ਇਹ ਲੈ ਕੇ ਆਏ ਨੇ ਕਿ ਅਗਰ ਤੁਸੀਂ ਇੱਥੇ ਆਉਨੇ ਹੋ ਈਦ ਦੇ ਮੌਕੇ ਤੇ, ਤੁਹਾਡਾ ਇੱਕ ਹਜ਼ਾਰ ਦਾ ਬਿੱਲ ਬਣਦਾ ਤਾਂ ਤੁਹਾਨੂੰ ਸਨੋਫਲੇਕ ਕੰਪਲੀਮੈਂਟਰੀ ਗਿਫਟ ਇਹਨਾਂ ਵੱਲੋਂ ਦਿੱਤੇ ਜਾਣਗੇ। ਇਸ ਕਰਕੇ ਦੱਸਿਓ ਜੀ ਕਿਸ ਤਰ੍ਹਾਂ ਦੀ ਲੱਗੀ ਵੀਡੀਓ, ਸ਼ੇਅਰ ਕਰ ਦਿਓ। ਧੰਨਵਾਦ ਜੀ।